ਸਾਰੇ ਜਲ ਬਿਓ ਕਿਤਨਾ ਨੁਕਸਾਨ ਹੋ ਗਿਆ ਮੇਰਾ ਤਾਂ 5-6000 ਰੁਪਏ ਦਾ ਨੁਕਸਾਨ ਹੋ ਗਿਆ ਜੇ ਰੇਡੀ ਉਸਕੋ ਜੇ ਖੋਗਾ ਨਾ ਉਹ ਵੀ 10-12000 ਦਾ ਖੋਗਾ ਬੰਤਾ ਜਾਂਦਾ ਆ ਜੀ ਮੈਨੂੰ ਮੇਰਾ ਪਤਾ ਨਹੀਂ ਬਾਬਾ ਜੇ ਕਿ ਮੈਂ ਝੂਠ ਬੋਲੂੰਗਾ ਨਹੀਂ ਮੇਰਾ ਬੱਚਾ ਛੋਟਾ ਜਰਾ ਮੈਂ ਝੂਠ ਬੋਲੂੰਗਾ ਨਹੀਂ ਮੇਰਾ ਗਾਊਸਾ ਉੱਪਰ ਬਲਗਾ ਬੰਦਾ ਜੀ ਹੋ ਗਿਆ ਦੁਕਾਨ ਤਾਮਲੋ ਰੋਟੀ ਪਾਣੀ ਕਹਾਂ ਸੇ ਖਾਏਂਗੇ ਹਮ ਲੋਗ ਹਮ ਲੋਗ ਗਰੀਬ ਬੰਦਾ ਹੈ ਪਰਦੇਸੀ ਹੈ ਹਮ ਲੋਗ ਇਹੀ ਕਮਾਣੇ ਆਤਾ ਹੈ ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਲਸਫੀ ਤੇ ਚੱਲਣ ਵਾਲਾ ਪੰਜਾਬ ਹੈ ਸਭਨਾਂ ਦਾ ਸਾਂਝ ਆਇਆ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਐ ਇਹ ਜਿਹੜੇ ਸ਼ਰਾਰਤੀ ਤੰਤਰ ਐ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਨੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਠੀਕ ਐ ਨਾਮ ਆਪ ਦਾ ਮੇਰਾ ਨਾਮ ਮੁਹੰਮਦ ਮੁਸਾ ਹੈਗਾ ਜੀ ਹਾਂ ਤਾਂ ਕੀ ਹੋਇਆ ਕਿਆ ਮੇਰਾ ਜੀ ਮੈਂ ਰਾਤ ਨੂੰ ਮੈਂ ਰਾਤ ਨੂੰ ਉਸ ਨੂੰ चाय का दुकान लगा रहा हूँ मेरा घर वाले भी रहता है मेरा बच्चा भी वहाँ पे रहता है बच्चा छोटे छोटा है उसको बच्चा वो, रहा हूं वो मेरा खोखा रहा है कितना नुकसान होता है मेरा तो पाँच छह हजार का नुकसान हो गया रेडी उसको जैसे खोखा ना वो दस बारह हजार का खोखा बनता है जी। वो भी नुकसान हो गया जी तो को पता है पता नहीं है झूठ बोलूंगा मेरा बच्चा छोटा छोटा मैं झूठ बोलूंगा नहीं मेरा वाला जी आपका हाँ जी हाँ जी हमारा भी खोखा चल गया है मेरा कम से कम पंद्रह हजार का नुकसान हो गया मेरा में सब सामान। लेकिन हमको पता नहीं है ना हम लोग तो सो ही रहते हैं क्या पता है रोड में कैसे आएंगे अभी सुबह आएंगे तब लगा पता दो पता लग गया दो आग था दो बजे आगे जी क्या हुआ यहाँ दुकान हम लोग दुकान में रोटी पानी यहीं दुकान से खा रहे थे जी हम लोग को इन सब आना चाहिए क्यों तो दुकान हम दस बजे बंद किए और डेढ़ बजे रात को आग लगाया जब तीन बजे बंदे फ़ोन किया आके देखते थे एकदम सुहा हो गया दुकान तो हम लोग रोटी पानी कहाँ से खाएंगे हम लोग हम लोग गरीब बंदा है परदेसी है हम लोग यही कमाने आता है कितनी दुकानें जलाई गई ये छः दुकानी जला गया यहीं मीराकोट चौक में सारी पान के हाँ सारे पान के हाँ पान की खोखा था सारे पान के खोखा में आग लगाया तो पुलिस को भी है हाँ कम्पलेन दे के आए सुबह दे करके उधर दफ्तर में किये थे वो कौशल के पास पुलिस पुलिस बोला है की कोई बात नहीं कारोबार होगा तभी वो अपन कौशल उधर से आ रहा है फिर बोला कि चलो लो, हम हम लोग आ रहे हैं दुकान देखने तो कितना नुकसान हुआ था दुकान भरा था बड़ी सामान था हम लोग एक सामान ही निकलाए हैं सारे सामान भरा है नुकसान हुआ दुकान बड़ी सामान था 15-16000 ਦਾ ਸਮਾਨ tha jyada ya to wahi aao hamlo garib banda kis tarah khayenge batao yahi dukaan chala ke kha rahe the hum log haan ji sir jede ho khan ag lagayi 8 to 10 khoke khayenge aajo ajna ji mira kot chowk vichhe pravasi jede sade bhara ne unna de ko panch saat khokiyan nu ag lagayi hai eh bahut maadi ghatna hai badi mand bhagi ghatna hai sada punjab jeda guru nanak di philosophy te chalne wala punjab hai ਸਭਨਾ ਦਾ ਸਾਂਝਾ ਆਇਆ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਐ ਔਰ ਮਿਹਨਤ ਕਾ ਸ਼ਲੋਕ ਐ ਅਸੀਂ ਪੰਜਾਬੀ ਵੀ ਮਿਹਨਤ ਕਾਸ਼ ਨੇ ਉਹ ਵੀ ਮਿਹਨਤ ਕਾਸ਼ ਐ ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ ਐ ਅਸੀਂ ਬਾਹਰ ਜਾ ਕੇ ਕਰਦੇ ਕੋਈ ਕੈਨੇਡਾ ਕਰਦਾ ਕੋਈ ਅਮਰੀਕਾ ਕਰਦਾ ਕੋਈ ਦੇਸ਼ ਦੇ ਵਕ ਵਕੋਨੇ ਚ ਕਰ ਰਿਆ ਇਹ ਜਿਹੜੇ ਸ਼ਰਾਰਤੀ ਤੰਤਰ ਐ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਨੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨਾਂ ਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਸਮੱਸਿਆ ਮਤਲਬ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਦੇ ਖੁੱਲ ਕੇ ਸਾਹਮਣੇ ਆਓ ਕਿਉਂਕਿ ਪੰਜਾਬ ਜਿਹੜਾ ਇਹ ਸੰਝਾ ਆ ਸਭਨਾ ਦਾ ਹੈ ਔਰ ਸਭਨਾ ਨੂੰ ਜਿਵੇਂ ਜੀਵੇ ਸਾਨੂੰ ਆਕਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ ਉਹਨਾਂ ਨੂੰ ਵੀ ਆਕਿਆ ਮਿਹਨਤ ਮਜ਼ਦੂਰੀ ਕਰਨ ਦਾ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਅਸੀਂ ਹਰ ਇੱਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ ਅੱਜ ਸਾਰੇ ਸਕੇਲ ਦਾ ਕੰਮ ਉਹਨਾਂ ਕੋਲ ਹੈ ਤੁਸੀਂ ਵੀ ਸਾਰੇ ਕਰ ਲਓ ਕੋਈ ਨਾ ਥੋੜਾ ਇਹ ਕੰਮ ਨੂੰ ਕੰਮ ਤੁਸੀਂ ਵੀ ਕਰੋ ਹਰ ਇੱਕ ਨੂੰ ਕਰਨ ਦੋ ਔਰ ਮੈਂ ਪੰਜਾਬ ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ ਸੋ ਜੇ ਤੁਸੀਂ ਮੂਰਖਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ ਸੋ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ ਕੋਈ ਇਹੋ ਜਿਹੀ ਹਰਕਤਾਂ ਨਾ ਕਰੋ ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ ਇਹ ਉਹਨਾਂ ਦੀਆਂ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀ ਵਾਲਦਾਤਾ ਦਾ ਪ੍ਰਦੀਕ ਹੈ ਸਾਰਾ ਹਰਮੰਦਰ ਸਾਹਿਬ ਤੋਂ ਜਿਹੜਾ ਸੰਦੇਸ਼ ਲੈਨੇ ਆ ਚਾਰ ਦਰਵਾਜੇ ਖੁੱਲੇ ਨੇ ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਤਰਾਂ ਜਾਓ ਮੇਰੀ ਬੇਨਤੀ ਹੈ ਇੱਥੇ ਸ਼ਾਂਤੀ ਬਣਾ ਕੇ ਰੱਖੋ ਕੋਈ ਐਹੋ ਜੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸ਼ਕਤੀ ਨਾਲ ਪੇਸ਼ ਆਉ ਦੇ ਨਾਲ ਹਾਂਜੀ ਸਰ ਜਿਹੜਾ ਇਹ ਨਾਲਾ ਰੋਡ ਦੇ ਉੱਤੇ ਕੋਤੇ ਸਾਰੇ ਪੰਜ ਸੱਤ ਤੇ ਕਿਹੜੇ ਬੰਦੇ ਨੇ ਤੇ ਕਿਹੜੇ ਬੰਦਿਆਂ ਨੇ ਕੋਤੇ ਸਾਰੇ ਇਹ ਆਪਣੇ ਕੋ ਕੰਪਲੇਂਟ ਆਈ ਹੈ ਅੱਜ ਮਾਰਨਿੰਗ ਹੈ ਉਹਨਾਂ ਦੀਪਕ ਮਾਹਰ ਨੂੰ ਥਾਣਾ ਕੰਗਰ ਨਾਲ ਗ੍ਰੇਨ ਦਿੱਤੇ ਹਨ ਨਿਰਮਨ ਹੁਣੇ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਨਾਲ ਕੰਪਲੇਂਟ ਆਈ ਅਸੀਂ ਮੌਕੇ ਤੇ ਆਪੇ ਦਸ ਦੇ ਦਿੱਤਾ ਸਾਡੇ ਅੰਗਰੇਜ਼ੀ ਦੇ ਤੇ ਮੋਬਾਈਲ ਤੇ ਲਿਖਿਆ ਸੀ 2 ਵਜੇ ਇੰਸਟਿਟਿਊਟ ਦੇ ਕੋਲ ਚੁੱਕੀ ਤੇ ਮੈਂ ਤੇ ਆਪਣੇ ਪੁਲਿਸ ਵਾਲੇ ਵੀ ਇਸ ਤੀ ਕਰਦੇ ਇਹਨਾਂ ਦਾ ਵੈਰੀਫਾਈ ਕਰ ਰਹੇ ਆ ਤੇ ਐਫਆਈ ਲੌਂਚ ਕਰਕੇ ਦਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਆ ਤੇ ਜਲਦੋਂ ਜਲਦੀ ਇਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਕਿ ਵਗੈਰਾ ਸਾਹਮਣੇ ਆਈ ਹੋਵੇ ਕਿਹੜੇ ਬੰਦੇ ਗਏ ਹੀ ਗੋਨ ਨਹੀਂ ਅਸੀਂ ਚੈੱਕ ਕਰ ਰਹੇ ਆ ਚੈੱਕ ਕਰ ਰਹੇ ਆ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਕੈਂਸਿਸਟਮ ਕੈਮਰਾ ਚੈੱਕ ਕਰ ਰਹੇ ਜਿੱਥੇ ਵੀ ਜਲਦੋਂ ਜਲਦ ਅਸੀਂ ਫੇਸ ਅਸਲੀ ਕਰਕੇ ਟ੍ਰੇਸ ਕਰਾਂ ਸਰ ਕੀ ਲੱਗਦਾ ਤੂੰ ਕਿਹੜੇ ਬੰਦੇ ਹੈਗੇ ਹੀ ਜਿਹੜੇ ਕਿਉਂ ਤਾਨੂੰ ਅੱਖ ਕਿਉਂ ਲਾ ਕੇ ਗਏ ਹੈ ਕੁਝ ਲੱਗਦਾ ਕੋਈ ਰੰਜੀ ਜਿਹਨਾਂ ਦੀ ਜਾਂ ਕੁਝ ਉਹ ਤਾਂ ਜਸਪ੍ਰੀਤ ਵਾਜਦਨ ਪੁੱਛਿਆ ਘਰ ਅੰਕਿਸ਼ ਬਾਰੇ ਇਹਨਾਂ ਨੂੰ ਕੋਈ ਕਿਸੇ ਨੂੰ ਪਤਾ ਕੁਝ ਨਹੀਂ ਹੈ ਨਾ ਮੇਰੇ ਕੋਲ ਕੋਈ ਸ਼ੱਕ ਵਾਲੀ ਗੱਲ ਹੈ ਸਾਹਮਣੇ ਬਾਕੀ ਆਟੋ ਇਨਵੈਸਟੀਗੇਸ਼ਨ ਹੈ ਇਨਵੈਸਟੀਗੇਸ਼ਨ ਤਾਂ ਜੋ ਵੀ ਆਏਗਾ ਉਹ ਤਾਂ ਬਸ ਤਾਂ